ਜਿਸ ਤਰ੍ਹਾਂ ਕਿ ਅੱਜ ਕੰਟੋਨਮੈਂਟ ਬੋਰਡ ਵੱਲੋਂ ਇੱਕ ਅਨਾਉਂਸਮੈਂਟ ਕੀਤੀ ਗਈ ਸੀਗੀ ਕਿ ਅੱਜ ਜਿਹੜਾ ਹੈ ਉਹ ਬਲੈਕ ਆਊਟ ਦਾ ਮੌਕ ਡਰਿਲ ਹੋਏਗਾ ਔਰ ਜਿਹੜਾ ਬਾਜ਼ਾਰ ਹੈ ਉਹ ਬੰਦ ਹੋ ਜਾਏਗਾ 8:30 ਵਜੇ ਔਰ 9 ਵਜੇ ਜਿਹੜੀ ਹੈ ਉਹ ਲਾਈਟਾਂ ਬੰਦ ਹੋ ਜਾਣਗੀਆਂ, ਬੱਤੀਆਂ ਬੰਦ ਹੋ ਜਾਣਗੀਆਂ, ਜਿਨ੍ਹਾਂ ਵਿੱਚ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਸੀ ਕਿ ਕਮ ਸੇ ਕਮ ਘਰ ਦੇ ਇਨਵਰਟਰ ਔਰ ਜਨਰੇਟਰ ਵੀ ਬੰਦ ਕੀਤੇ ਜਾਣ। ਬਾਜ਼ਾਰ ਬੰਦ ਹੋ ਗਿਆ, 8:59 ਹੋ ਗਿਆ, ਤੁਸੀਂ ਦੇਖ ਰਹੇ ਹੋ। 1 ਮਿੰਟ ਪਹਿਲਾਂ ਹੀ ਤੁਸੀਂ ਦੇਖੋ ਬਿਲਕੁਲ ਲਾਈਟ ਜਿਹੜੀ ਹੈ ਉਹ ਸਾਰੇ ਪਾਸੇ ਦੀ ਚਲੀ ਗਈ ਹੈ, ਕੋਈ ਲਾਈਟ ਨਹੀਂ ਚੱਲ ਰਹੀ ਹੈ। ਸਿਰਫ ਅਸੀਂ ਇੱਥੇ ਗਰਾਊਂਡ ਜ਼ੀਰੋ ਦੇ ਉੱਪਰ ਤੁਹਾਨੂੰ ਇਹ ਖਬਰ ਨਸ਼ਰ ਕਰ ਰਹੇ ਹਾਂ ਵੀ 8:59 ਤੇ ਜਿਹੜੀ ਕੀ ਹੈ ਬਿਲਕੁਲ ਲਾਈਟ ਬੰਦ ਹੋ ਗਈ ਸੀ। ਅੱਧੇ ਘੰਟੇ ਦਾ ਇਹ ਮੌਕ ਡਰਿਲ ਹੈ, ਅੱਧੇ ਘੰਟੇ ਤੋਂ ਬਾਅਦ ਲਾਈਟ ਆਏਗੀ, ਜਿਹਦੇ ਵਿੱਚ ਹੁਣ ਘਰ ਦੀ ਜਿਹੜੀ ਹੈ ਇਨਵਰਟਰ ਜਨਰੇਟਰ ਕੋਈ ਨਹੀਂ ਚਲਾਏਗਾ। ਬਿਲਕੁਲ ਬਲੈਕ ਆਊਟ ਦੀ ਪ੍ਰੈਕਟਿਸ ਹੈ, ਇੱਕ ਅਭਿਆਸ ਹੈ ਜਿਹੜਾ ਕਿ ਅੱਜ ਕੰਟੋਨਮੈਂਟ ਬੋਰਡ ਵੱਲੋਂ ਸਵੇਰੇ ਅਨਾਉਂਸਮੈਂਟ ਕਰਕੇ ਕੀਤਾ ਗਿਆ ਸੀਗਾ। ਮੇਰੇ ਪਿੱਛੇ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮੇਰੇ ਪਿੱਛੇ ਦੀਆਂ ਤਸਵੀਰਾਂ ਬਿਲਕੁਲ ਤੁਸੀਂ ਓਪਨ ਏਅਰ ਹੈ, ਕੋਈ ਲਾਈਟ ਨਹੀਂ ਚੱਲ ਰਹੀ ਹੈ। ਇੱਕਾ ਦੁੱਕਾ ਵਹੀਕਲ ਜਿਹੜੇ ਆ ਉਹੀ ਆ ਰਹੇ ਆ, ਸਿਰਫ ਉਹਨਾਂ ਦੀਆਂ ਲਾਈਟਾਂ, ਬਾਕੀ ਘਰਾਂ ਦੀਆਂ ਜਿਹੜੀਆਂ ਲਾਈਟਾਂ ਉਹ ਬਿਲਕੁਲ ਬੰਦ ਹੋ ਚੁੱਕੀਆਂ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਜ਼ਾਰ 8:30 ਵਜੇ ਬੰਦ ਹੋ ਚੁੱਕੇ ਸੀਗੇ, 8:45 ਤੱਕ ਬਿਲਕੁਲ ਬਾਜ਼ਾਰ ਬੰਦ ਹੋ ਚੁੱਕੇ ਸੀਗੇ। 8:59 ਤੇ ਜਿਹੜੀ ਹੈ ਉਹ ਲਾਈਟ ਬੰਦ ਕਰ ਦਿੱਤੀ ਗਈ ਹੈ। ਮੌਕ ਡਰਿਲ ਜਿਹੜਾ ਉਹ ਸ਼ੁਰੂ ਹੋ ਚੁੱਕਾ ਹੈ, ਅਭਿਆਸ ਜਿਹੜਾ ਉਹ ਸ਼ੁਰੂ ਹੋ ਚੁੱਕਾ ਹੈ, ਬੰਦ ਕਰ ਚੁੱਕਾ ਹੈ ਸਾਰਾ ਕੁਝ। ਹੁਣ ਗੱਲਬਾਤ ਕਰਾਂਗੇ ਇੱਕ ਅੱਧੇ ਦੁਕਾਨਦਾਰ ਦੇ ਨਾਲ, ਜੇ ਇੱਥੇ ਸਾਨੂੰ ਮਿਲਦੇ ਆ, ਵੀ ਉਹਨਾਂ ਦਾ ਕੀ ਕਹਿਣਾ ਹੈਗਾ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਸਰ, ਕੀ ਨਾਮ ਹੈ ਤੁਹਾਡਾ ਜੀ?
ਸੰਦੀਪ ਸ਼ਰਮਾ।
ਸੰਦੀਪ ਜੀ, ਕਿਸ ਤਰ੍ਹਾਂ ਅੱਜ ਸਵੇਰੇ ਮੌਕ ਡਰਿਲ ਦਾ ਇੱਕ ਅਭਿਆਸ ਜਿਹੜਾ ਹੈ ਉਹ ਕੀਤਾ ਗਿਆ ਸੀਗਾ, ਕੀ ਬਾਜ਼ਾਰ ਟਾਈਮ ਸਿਰ ਬੰਦ ਹੋ ਗਏ ਸੀ, ਲਾਈਟ ਜਾਂ ਟਾਈਮ ਸਿਰ ਬੰਦ ਹੋ ਗਈ ਸੀ? ਉਹ ਇੱਕ ਟੈਸਟ ਹੈ ਕਿ ਲੋਕਾਂ ਦੇ ਅੰਦਰ ਕੋਈ ਮਨ ਦੇ ਵਿੱਚ ਉਹ ਇਸ ਤਰ੍ਹਾਂ ਡਰ ਤਾਂ ਨਹੀਂ ਕਿਸੇ ਗੱਲ ਦਾ?
ਨਹੀਂ, ਡਰ ਤਾਂ ਦੇਖੋ ਜੀ ਹੁਣ ਸਾਰੇ ਪਾਸੇ ਹੈਗਾ, ਬੀਇੰਗ ਕੰਟੋਨਮੈਂਟ ਏਰੀਆ 'ਚ ਆਪਾਂ ਜਿਵੇਂ ਰਹਿ ਰਹੇ ਹਾਂ, ਤੇ ਜਿਸ ਹਿਸਾਬ ਨਾਲ ਸਾਰਿਆਂ ਨੇ ਕਿਹਾ, ਸਾਰਿਆਂ ਨੇ ਯੋਗਦਾਨ ਦਿੱਤਾ। ਸਾਰਾ ਬਾਜ਼ਾਰ ਤੁਸੀਂ ਵੇਖ ਰਹੇ ਹੋ ਟੋਟਲ ਬੰਦ ਹੈਗਾ, ਤੇ ਜਿਸ ਹਿਸਾਬ ਨਾਲ ਸਾਰਿਆਂ ਨੂੰ ਕਿਹਾ ਗਿਆ, ਲੋਕਾਂ ਨੇ ਕੋਆਪਰੇਟ ਤਾਂ ਕੀਤਾ ਹੀ ਹੈ। ਹੁਣ ਅਸੀਂ ਵੀ ਉਹਨਾਂ ਦੇ ਵਿੱਚ ਕਈ ਸਾਰੇ ਬਾਜ਼ਾਰ ਆਪਣੇ ਪਰਿਵਾਰਿਕ ਭਰਾ ਹੀ ਖੜੇ ਨੇ, ਤੇ ਸਾਰਿਆਂ ਨੇ ਪ੍ਰੋਪਰ ਬੰਦ ਹੀ ਕੀਤਾ।
ਲਾਈਟ ਜਿਹੜੀ ਸੀ ਉਹ ਕਹਿੰਦੇ ਸੀਗੇ 9 ਵਜੇ ਬਿਲਕੁਲ ਬੰਦ ਕਰ ਦਿੱਤੀ ਜਾਏਗੀ।
ਪੂਰੇ 1 ਮਿੰਟ ਪਹਿਲਾਂ ਬੰਦ ਹੋਈ ਹੈ ਜੀ। ਇਹ ਚੀਜ਼ ਦਾ ਪ੍ਰੋਪਰ ਹੈ ਕਿ ਕੱਟ ਦਾ ਨਹੀਂ ਆਪਾਂ ਇਹਨੂੰ ਕਹਿ ਸਕਦੇ, ਲੇਕਿਨ ਇਹਨਾਂ ਦਾ ਬੜਾ ਵਧੀਆ ਸਿਸਟਮ ਰਿਹਾ ਕਿ 9 ਵਜੇ 'ਚ 1 ਮਿੰਟ ਤੇ ਇਹਨਾਂ ਨੇ ਲਾਈਟ ਬੰਦ ਕਰਤੀ। ਹੁਣ ਆਂਦੀ 9:30 ਵਜੇ, ਇਹ ਚੀਜ਼ ਵੇਖਣੀ ਆਪਾਂ ਹੁਣ।
8:30 ਵਜੇ ਦੁਕਾਨਾਂ ਜਾਂ ਬੰਦ ਕਰ 8:45 ਦੇ
ਹਾਂ, 8:30 ਵਜੇ ਲੋਕਾਂ ਨੇ ਆਲਮੋਸਟ ਤਿਆਰੀ ਕਰਤੀ ਸੀਗੀ, ਸਾਰਿਆਂ ਨੇ ਕੋਆਪਰੇਟ ਕੀਤਾ।
ਤੇ ਕੀ ਕੋਈ ਸ਼ੰਕਾ ਜਾਂ ਕਿਸੇ ਗੱਲ ਦਾ ਤਾਂ ਹੈ ਨਹੀਂ ਵੀ ਇੱਕ ਤਾਂ ਇੱਕ ਅਭਿਆਸ, ਇੱਕ ਟੈਸਟ ਹੀ ਹੈ?
ਨਹੀਂ, ਸ਼ੰਕਾ ਤਾਂ ਦੇਖੋ ਜੀ ਸਾਰਿਆਂ ਨਾਲ ਹੀ ਹੈ। ਹੁਣ ਸ਼ੰਕਾ ਜੇ ਕੋਈ ਚੰਗੀ ਮਾੜੀ ਗੱਲ ਹੁੰਦੀ ਹੈ ਤਾਂ ਸਾਰੇ ਉਸ ਚੀਜ਼ ਤੋਂ ਬੇਅਰ ਕਰਨਗੇ, ਚੰਗੀ ਚੀਜ਼ ਹੈ ਜਾਂ ਮਾੜੀ ਚੀਜ਼ ਹੈ।
ਅਗਰ ਖੁਦਾ ਨਾ ਖਾਸਤਾ ਕੱਲ ਨੂੰ ਕੋਈ ਐਵੇਂ ਦੀ ਗੱਲ ਹੁੰਦੀ ਹੈ ਤਾਂ ਫਿਰ?
ਦੇਖੋ ਜੀ, ਇਹ ਤਾਂ ਰੱਬ ਨੂੰ ਹੀ ਪਤਾ ਹੋਣਾ ਕੀ ਹੈ ਹੁਣ, ਤੇ ਬਾਕੀ ਤਾਂ ਸਾਰਿਆਂ ਦੇ ਨਾਲ ਖੜੀ ਹੈ ਜੀ। ਹੁਣ ਜੇ ਡਾਂਗ ਖੜਕਾਣੀ ਪਈ ਤਾਂ ਸਾਰੇ ਨਾਲ ਖੜੇ ਨੇ।
ਇੱਕ ਡੀਸੀ ਸਾਹਿਬ ਵੱਲੋਂ ਸਪੈਸ਼ਲ ਇੱਕ ਗੱਲ ਕਹੀ ਗਈ ਸੀ ਵੀ ਡਰਨ ਦੀ, ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਇੱਕ ਮੌਕ ਡਰਿਲ ਟੈਸਟ ਹੈ, ਅਭਿਆਸ ਹੈ, ਹੱਲੇ ਫਿਲਹਾਲ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ।
ਦੇਖੋ ਜੀ, ਪੈਨਿਕ ਦੀ ਤਾਂ ਕਿਸੇ ਚੀਜ਼ ਦੀ ਗੱਲ ਨਹੀਂ ਹੈ, ਲੇਕਿਨ ਜਿਸ ਹਿਸਾਬ ਨਾਲ ਲਾਸਟ ਟਾਈਮ ਲੋਕਾਂ ਨੂੰ ਇਸ ਚੀਜ਼ ਦਾ ਡਰ ਸੀ ਕਿ ਜਿਵੇਂ ਲੋਕਡਾਊਨ ਦਾ ਇੱਕ ਟਰਾਇਲ ਕੀਤਾ ਗਿਆ ਸੀ, ਲੋਕਾਂ ਨੂੰ 90% ਇਸ ਚੀਜ਼ ਦਾ ਡਰ ਜ਼ਰੂਰ ਹੀ ਰਿਹਾ ਕਿ ਸ਼ਾਇਦ ਅੱਜ ਜਿਹੜਾ ਟਰਾਇਲ ਹੈ ਇਹ ਪਹਿਲੇ ਦਿਨ ਤੋਂ ਗਾਂਹ ਤਾਂ ਫਿਰ ਚੱਲਦਾ ਨਹੀਂ ਰਹੂਗਾ।
ਕਿ ਜਿਵੇਂ ਲੋਕਡਾਊਨ ਦਾ ਇਹ ਹੋਇਆ ਸੀ ਕਿ ਪਹਿਲਾ ਦਿਨ ਟਰਾਇਲ ਕੀਤਾ ਸੀ, ਉਹ ਫਿਰ ਲੰਬਾ ਚੱਲ ਗਿਆ ਸੀ। ਅੱਜ ਲੋਕਾਂ ਨੂੰ ਉਸ ਚੀਜ਼ ਦਾ ਡਰ ਬਹੁਤ ਜ਼ਿਆਦਾ ਸੀਗਾ ਕਿ ਸ਼ਾਇਦ ਟਰਾਇਲ ਕਰਕੇ, ਮੋਦੀ ਸਰਕਾਰ ਹੈ, ਚਲੋ ਹਰ ਚੀਜ਼ ਨੇ ਸੋਚਣਾ, ਸਰਕਾਰ ਨੂੰ ਕਿੰਨਾ ਕੁ ਪਤਾ। ਲੋਕਾਂ ਨੂੰ ਇਹ ਜ਼ਰੂਰ ਡਰ ਸੀਗਾ ਕਿ ਸ਼ਾਇਦ ਕੱਲ ਇਹ ਚੀਜ਼ ਜੇ ਕੈਰੀ ਔਨ ਹੋ ਗਈ, ਫਿਰ ਲੋਕਾਂ ਦੀ ਸਿਚੁਏਸ਼ਨ ਸ਼ਾਇਦ ਬੈਡ ਟੂ ਵਰਸ ਹੋ ਸਕਦੀ ਹੈ।
ਕਿਸ ਤਰ੍ਹਾਂ ਲੱਗਦਾ ਜੀ, ਅੱਜ ਮੌਕ ਡਰਿਲ ਟੈਸਟ ਹੈ, ਅਭਿਆਸ ਸੀਗਾ, ਉਹ ਲਾਈਟ ਕੀ ਟਾਈਮ ਸਿਰ ਬੰਦ ਹੋ ਗਈ ਸੀ?
ਦੇਖੋ ਜੀ, ਆਪਾਂ ਇੰਡੀਅਨ ਆਰਮੀ ਦੇ ਨਾਲ ਆ। ਜਿੱਦਾਂ ਉਹ ਇਹ ਕਰਦੇ ਆ, ਆਪਣੇ ਫਾਇਦੇ ਵਾਸਤੇ ਕਰਦੇ ਆ। ਆਪਾਂ ਨੂੰ ਉਹਨਾਂ ਨਾਲ ਸਪੋਰਟ ਪੂਰੀ ਦੇਣੀ ਚਾਹੀਦੀ ਹੈ, ਕਿਉਂਕਿ ਆਪਣਾ ਬਾਰਡਰ ਏਰੀਆ ਹੈ। ਆਪਾਂ ਨੂੰ ਉਹਨਾਂ ਨਾਲ ਖੜਾਂਗੇ ਤੇ ਆਪਣੇ ਸੇਫਟੀ ਹੈ, ਆਪਣੀ ਸੇਫਟੀ, ਆਪਾਂ ਉਹਨਾਂ ਨਾਲ ਖੜਨਾ ਹੈ। ਹਮੇਸ਼ਾ ਖੜੇ ਆ ਤੇ ਖੜੇ ਰਹਾਂਗੇ।
ਬਿਲਕੁਲ ਜੀ, ਜਿਸ ਤਰ੍ਹਾਂ ਕਿ ਇਹਨਾਂ ਨੇ ਕਿਹਾ ਕਿ ਅਸੀਂ ਨਾਲ ਖੜੇ ਹਾਂ, ਪਰ ਤੁਹਾਨੂੰ ਇੱਕ ਦੱਸ ਦਈਏ ਕਿ ਪੈਨਿਕ ਹੋਣ ਦੀ ਕੋਈ ਜ਼ਰੂਰਤ ਨਹੀਂ ਹੈ, ਕਿਉਂਕਿ ਇੱਕ ਮੌਕ ਡਰਿਲ ਟੈਸਟ ਹੈ ਬਲੈਕ ਆਊਟ ਦਾ, ਇਸ ਤੋਂ ਇਲਾਵਾ ਕੁਝ ਨਹੀਂ ਹੈ। ਅੱਧੇ ਘੰਟੇ ਦੀ ਸਿਰਫ ਲਾਈਟ ਜਾਏਗੀ, ਇੱਕ ਅਭਿਆਸ ਹੈ ਇਹ। ਔਰ ਲਾਈਟ ਦੇ ਵਿੱਚ ਪੂਰੀ ਤਰ੍ਹਾਂ ਤੁਸੀਂ ਦੇਖ ਰਹੇ ਹੋ, ਬਿਲਕੁਲ ਲਾਈਟਾਂ ਬੰਦ ਹੈ। ਸਟਰੀਟ ਲਾਈਟ ਤੱਕਰ ਜਿਹੜੀ ਹੈ ਉਹ ਇਹਦੇ 'ਚ ਬੰਦ ਕਰ ਦਿੱਤੀ ਗਈ ਹੈ। 9:30 ਵਜੇ ਜਿਹੜੀ ਹੈ ਉਹ ਲਾਈਟ ਦੁਬਾਰਾ ਆਏਗੀ। ਅਸੀਂ ਇੱਥੇ ਹੀ ਮੌਕੇ ਤੇ ਹੀ ਮੌਜੂਦ ਹਾਂ, ਇਹ ਗਰਾਊਂਡ ਜ਼ੀਰੋ ਤੋਂ ਤੁਹਾਨੂੰ ਜਿਹੜੀ ਹੈ ਉਹ ਖਬਰ ਦੇ ਰਹੇ ਹਾਂ ਔਰ 9:30 ਵਜੇ ਫਿਰ ਅਸੀਂ ਦੁਬਾਰਾ ਤੋਂ ਤੁਹਾਡੇ ਨਾਲ ਮਿਲਦੇ ਹਾਂ ਔਰ ਤੁਹਾਨੂੰ ਦੱਸਾਂਗੇ ਕਿ ਪੂਰੇ ਐਗਜ਼ੈਕਟ ਟਾਈਮ ਤੇ ਲਾਈਟ ਆਈ ਹੈ। ਜਿਸ ਤਰ੍ਹਾਂ ਕਿ 9:29 ਮਿੰਟ ਇਸ ਟਾਈਮ ਹੋ ਚੁੱਕੇ ਨੇ ਔਰ ਜਿਹੜੀ ਹੈ 9:30 ਵਜੇ ਜਿਹੜੀ ਉਹ ਲਾਈਟ ਆਣੀ ਸੀ, ਪਰ ਤੁਹਾਨੂੰ ਇੱਕ ਚੀਜ਼ ਦੱਸ ਦਈਏ, ਇਸ ਅੱਧੇ ਘੰਟੇ ਦੇ ਵਕਫੇ ਦੇ ਅੰਦਰ ਨਾ ਤਾਂ ਲੋਕਾਂ ਦੀ ਆਵਾਜਾਈ ਬੰਦ ਹੋਈ ਹੈ ਔਰ ਜਨਰੇਟਰ ਵੀ ਚੱਲੇ ਨੇ ਲੋਕਾਂ ਦੇ ਔਰ ਜਿਹੜੇ ਵਹੀਕਲ ਹੈ, ਕਾਰਾਂ ਹੈ, ਸਕੂਟਰ ਹੈ, ਉਹ ਵੀ ਆਵਾਜਾਈ ਲੋਕਾਂ ਦੀ ਰਹੀ ਹੈ। ਪਰ ਬਿਜਲੀ ਵਿਭਾਗ ਵੱਲੋਂ 8:59 ਮਿੰਟ ਤੇ ਲਾਈਟ ਜ਼ਰੂਰ ਜਿਹੜੀ ਹੈ ਉਹ ਬੰਦ ਕਰ ਦਿੱਤੀ ਗਈ ਸੀ। ਹੁਣ ਦੇਖਣਾ ਹੋਏਗਾ ਵੀ 9:30 ਵਜੇ, 9:29 ਜਿਹੜੇ ਹੈ ਉਹ ਹੋ ਚੁੱਕੇ ਹੈ ਔਰ 9:30 ਵਜੇ ਜਿਹੜੀ ਹੈ ਉਹ ਲਾਈਟ ਆਉਣ ਦਾ ਇਹਨਾਂ ਨੇ ਕਿਹਾ ਸੀਗਾ। ਫਿਲਹਾਲ ਬਲੈਕ ਆਊਟ ਹੈ। ਮੇਰੇ ਤੁਸੀਂ ਪਿੱਛੇ ਤਸਵੀਰਾਂ 'ਚ ਦੇਖ ਰਹੇ ਹੋ, ਬਿਲਕੁਲ ਹਨੇਰਾ ਹੈ, ਕੋਈ ਲਾਈਟ ਨਹੀਂ ਚੱਲ ਰਹੀ ਹੈਗੀ ਹੈ। ਇੱਕਾ ਦੁੱਕਾ ਕੋਈ ਵਹੀਕਲ ਆ ਰਹੇ ਨੇ ਔਰ ਕੁਝ ਲੋਕਾਂ ਦੀ ਆਵਾਜਾਈ ਹੈਗੀ ਹੈ। ਇਸ ਤੋਂ ਇਲਾਵਾ ਜਿਹੜੀ ਹੈ ਉਹ ਗੱਲ ਕਰੀਏ ਤਾਂ 9:30, 9:30 ਹੋ ਚੁੱਕੇ ਹੈ ਪੂਰੇ, ਫਿਲਹਾਲ ਲਾਈਟ ਨਹੀਂ ਆਈ ਹੈ। 8:59 ਮਿੰਟ ਤੇ ਲਾਈਟ ਚਲੀ ਗਈ ਸੀਗੀ, 9:30 ਤੱਕ ਜਿਹੜੀ ਹੈ ਹੋ ਚੁੱਕੇ ਨੇ, ਲਾਈਟ ਫਿਲਹਾਲ ਨਹੀਂ ਆਈ ਹੈ। ਹੁਣ ਅੱਗੇ ਦਾ ਪਤਾ ਨਹੀਂ, ਸ਼ਾਇਦ 1-2 ਮਿੰਟ ਜਾਂ 5-10 ਮਿੰਟ ਬਾਅਦ ਆ ਜਾਏਗੀ। ਔਰ ਲੋਕਾਂ ਦੀ ਆਵਾਜਾਈ ਜਿਹੜੀ ਹੈ ਉਹ ਬਣੀ ਰਹੀ ਹੈ ਇੱਥੇ। ਇੱਕਾ ਦੁੱਕਾ ਲਾਈਟਾਂ ਵੀ ਜਿਹੜੀਆਂ ਉਹ ਚੱਲਦੀਆਂ ਰਹੀਆਂ ਨੇ ਔਰ ਜਨਰੇਟਰ ਵੀ ਚੱਲਦੇ ਰਹੇ ਨੇ, ਜਿਹੜਾ ਕਿ ਬੰਦ ਕੀਤਾ ਗਿਆ ਸੀਗਾ। ਲੋਕਾਂ ਨੂੰ ਅਪੀਲ ਕੀਤੀ ਗਈ ਸੀ ਕਿ ਲਾਈਟ ਘਰ ਦੀਆਂ ਬੰਦ ਰੱਖੋ ਅੱਧੇ ਘੰਟੇ ਵਾਸਤੇ ਔਰ ਖਾਸ ਕਰਕੇ ਜਨਰੇਟਰ ਔਰ ਇਨਵਰਟਰ ਵੀ ਜਿਹੜੇ ਹੈ ਉਹ ਬੰਦ ਕੀਤੇ ਜਾਣ। ਇਹ ਇੱਕ ਸਹਿਯੋਗ ਲੋਕਾਂ ਕੋਲੋਂ ਮੰਗਿਆ ਗਿਆ ਸੀਗਾ ਕਿ ਇੱਕ ਅਭਿਆਸ ਹੈ, ਅਭਿਆਸ ਦੇ ਵਿੱਚ ਲੋਕ ਜਿਹੜਾ ਹੈ ਉਹ ਪ੍ਰਸ਼ਾਸਨ ਦਾ ਸਹਿਯੋਗ ਕਰਨ, ਪਰ ਸ਼ਾਇਦ ਲੋਕਾਂ ਨੂੰ ਕਿਤੇ ਨਾ ਕਿਤੇ ਇਹ ਚੀਜ਼ ਨਹੀਂ ਮਨਜ਼ੂਰ ਹੁੰਦੀ ਹੈ। ਪਰ ਫਿਲਹਾਲ ਦੀ ਘੜੀ ਤੁਹਾਨੂੰ ਖਬਰ ਇਹ ਦੇ ਨੇ, 9:30 ਤੋਂ ਉੱਪਰ ਦਾ ਸਮਾਂ ਹੋ ਚੁੱਕਾ ਹੈ, ਉਹ ਜਿਹੜੀ ਲਾਈਟ ਹੈ ਉਹ ਹਾਲੇ ਤੱਕ ਨਹੀਂ ਆਈ ਹੈ।